ਪੰਥ ਕੀ, ਪੰਥ ਕੀ! ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਹਿਲਾਂ ਤਾਂ ਸਭ ਤੋਂ ਵਧਾਈ ਦਿੰਦਾ ਗੁਰਪ੍ਰੀਤ ਸਿੰਘ ਜੀ ਝੱਬਰ ਸਾਹਿਬ ਨੂੰ ਤੇ ਸਮੁੱਚੀ ਸੰਗਤ ਨੂੰ। ਦੂਜਾ, ਕਿਹੜਾ ਕੈਂਪ ਚੱਲ ਰਹੇ ਆ ਇੱਕ ਮਹੀਨੇ ਦੇ, ਤੇ ਤੀਹ ਤਰੀਕ ਦਾ ਕਿਹੜਾ ਭਾਈ ਕੇ ਫਫੜੇ ਬਹੁਤ ਵੱਡਾ, ਮਤਲਬ ਕਿੰਨੇ ਬੱਚਿਆਂ ਨੇ ਭਾਗ ਲਿਆ ਗਾ ਕੈਂਪ 'ਚ, ਉਹ ਉੱਥੇ ਸਮਾਪਤੀ ਹੋਣੀ ਆ। ਤੇ ਮੈਂ ਬੇਨਤੀ ਕਰਦਾ ਭਾਈ ਆਪਣੇ ਬੱਚਿਆਂ ਸਮੇਤ ਵੱਧ ਤੋਂ ਵੱਧ ਸੰਗਤ ਲੈ ਕੇ ਭਾਈ ਕੇ ਫਫੜੇ ਆਓ, ਕਿਉਂ ਜੇ ਅੱਜ ਆਪਾਂ ਆਪਣੇ ਬੱਚਿਆਂ ਨੂੰ ਸਿੱਖੀ ਸਿੱਖਿਆ ਗੁਰਵਿਚਾਰ ਨਾਲ ਜੋੜਾਂਗੇ ਤੇ ਤਾਂ ਹੀ ਬੱਚੇ ਆਪਣੇ ਭਾਈ ਗੁਰੂ ਦੇ ਲੜ ਲੱਗਣਗੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਆਪਣੇ ਬੱਚੇ ਭਾਈ ਕੇ ਫਾਫੜੇ ਤੀਹ ਤਰੀਕ ਨੂੰ ਲੈ ਕੇ ਆਓ।
ਅੱਜ ਕਿਸ ਤਰ੍ਹਾਂ ਸਮਾਗਮ ਕੀਤਾ ਗਿਆ, ਬੱਚਿਆਂ ਨੂੰ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਦਾ ਕਿਹੜਾ ਪ੍ਰੋਗਰਾਮ ਸੀਗਾ ਬਹੁਤ ਵਧੀਆ ਹੈ। ਇਥੋਂ ਦੇ ਕਿਹੜੇ ਗ੍ਰੰਥੀ ਸਿੰਘ, ਇਥੋਂ ਦੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਝੱਬਰ ਸਾਹਿਬ, ਸਮੁੱਚੀਆਂ ਸੰਗਤਾਂ। ਦੇਖੋ, ਮੈਂ ਬੇਨਤੀ ਕੀਤੀ ਆ ਵੀ ਜੇ ਆਪਾਂ ਆਪਣੇ ਬੱਚਿਆਂ ਨੂੰ ਭਾਈ ਅੱਜ ਦੇ ਯੁੱਗ 'ਚ ਇਸ ਦਲਦਲ ਤੋਂ ਬਚਾਉਣਾ ਤਾਂ ਗੁਰੂ ਘਰ ਨਾਲ ਜੋੜਨਾ ਬਹੁਤ ਜ਼ਰੂਰੀ ਆ। ਜੇ ਆਪਾਂ ਅੰਮ੍ਰਿਤ ਵੇਲੇ ਗੁਰੂ ਦੇ ਨਾਲ ਜੋੜਾਂਗੇ ਤਾਂ ਭਾਈ ਸਿੱਖਿਆ ਸਿੱਖੀ ਸਿੱਖਿਆ ਗੁਰ ਵਿਚਾਰ ਦੇ ਨਾਲ ਜੁੜ ਕੇ ਆਪਾਂ ਆਪਣਾ ਜੀਵਨ ਸਫਲਾ ਕਰਾਂਗੇ। ਮੈਂ ਮਾਂ-ਬਾਪ ਨੂੰ ਵੀ ਇਹੀ ਬੇਨਤੀ ਕੀਤੀ ਆ, ਭਾਈ ਆਪਣੇ ਬੱਚਿਆਂ ਨੂੰ ਤੁਸੀਂ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਲੈ ਕੇ ਆਓ, ਤਾਂ ਫਿਰ ਇਹ ਕਿਹੜੀ ਹੁਣ ਦਲਦਲ ਚੱਲ ਰਹੀ ਆ ਨਸ਼ਿਆਂ ਦੀ, ਉਹਨਾਂ ਤੋਂ ਬਚਣਗੇ। ਜੇ ਆਪਾਂ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਾਂਗੇ ਤਾਂ ਹੀ ਫਿਰ ਆਪਾਂ ਕਾਮਯਾਬ ਹੋਵਾਂਗੇ, ਤੇ ਮਾਂ-ਬਾਪ ਦਾ ਇਹੀ ਫਰਜ਼ ਬਣਦਾ। ਤੇ ਅੱਜ ਮੈਂ ਇੱਥੋਂ ਦੇ ਸਮੁੱਚੀ ਲੋਕਲ ਕਮੇਟੀ ਨੂੰ ਤੇ ਪ੍ਰਬੰਧਕਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਬਹੁਤ ਵਧੀਆ ਇੱਥੋਂ ਦਾ ਪ੍ਰਬੰਧ ਕੀਤਾ ਤੇ ਬੱਚਿਆਂ ਨੂੰ ਕੈਂਪ 'ਚ ਲਿਆਂਦਾ, ਤੇ ਮੈਂ ਸਮੁੱਚੀ ਪ੍ਰੈਸ ਦਾ ਵੀ ਧੰਨਵਾਦ ਕਰਦਾ।
ਹਾਂਜੀ, ਆਪ ਸਾਹਿਬ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਸਨਮਾਨ?
ਇਹ ਜੀ ਸ਼੍ਰੋਮਣੀ ਕਮੇਟੀ ਹਲਕਾ ਜੋਗਾ ਦੇ ਵਿੱਚ ਜੋ ਲਗਾਤਾਰ ਦਸ ਸਾਲ ਤੋਂ ਗੁਰਮਤਿ ਕੈਂਪ ਚੱਲ ਰਹੇ ਹੈ, ਉਸ ਲੜੀ ਤਹਿਤ ਇਸ ਵਾਰ ਵੀ ਇੱਕ ਜੂਨ ਤੋਂ ਸਾਰੇ ਕੈਂਪ ਸ਼ੁਰੂ ਹੋਏ ਸੀ। ਸਾਡੇ ਛਿਆਨਵੇਂ ਗੁਰੂ ਘਰਾਂ ਦੇ ਵਿੱਚ ਤਕਰੀਬਨ ਅਸੀਂ ਚੌਂਹਠ ਕੈਂਪ ਲਾਏ ਆ, ਜਿਹਦੇ ਵਿੱਚ ਪੈਂਤੀ ਸੌ ਪੈਂਤੀ ਬੱਚੇ ਭਾਗ ਲੈ ਰਹੇ ਆ। ਸੋ ਬੜਾ ਸੰਗਤਾਂ ਦੇ ਵਿੱਚ ਉਤਸ਼ਾਹ ਗਾ, ਬੱਚਿਆਂ ਦੇ ਵਿੱਚ ਉਤਸ਼ਾਹ ਗਾ, ਮਾਪਿਆਂ ਦੇ ਵਿੱਚ ਉਤਸ਼ਾਹ ਗਾ। ਕਮੇਟੀਆਂ ਬਹੁਤ ਸਹਿਯੋਗ ਕਰ ਰਹੀਆਂ, ਗ੍ਰੰਥੀ ਸਿੰਘ ਸਹਿਯੋਗ ਕਰ ਰਹੇ ਹੈ ਤੇ ਖੁਸ਼ੀ ਹੁੰਦੀ ਹੈ ਕਿ ਆਹ ਬੱਚਿਆਂ ਨੇ ਜਦੋਂ ਗੁਰਮਤਿ ਕੈਂਪ ਸ਼ੁਰੂ ਕੀਤੇ ਸੀ ਤੇ ਜਦੋਂ ਸ਼ੁਰੂਆਤ ਕੀਤੀ ਹੈ ਤੇ ਉਹ ਰੂਪ ਵੇਖ ਕੇ ਤੇ ਅੱਜ ਦੇ ਇਹਨਾਂ ਦੇ ਰੂਪ ਪਹਿਰਾਵੇ ਦੇਖ ਕੇ ਤਾਂ ਇਹ ਸਕੂਨ ਮਿਲਦਾ ਕਿ ਅੱਜ ਇਹ ਗ੍ਰੰਥੀ ਸਿੰਘ ਨੇ। ਬਹੁਤ ਸਾਰੇ ਬੱਚੇ ਇਹਨਾਂ ਚੋਂ ਸੰਤਿਆ ਕਰ ਰਹੇ ਨੇ, ਬਹੁਤ ਸਾਰੇ ਬੱਚੇ ਗ੍ਰੰਥੀ ਸਿੰਘ ਬਣ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰ ਰਹੇ ਨੇ। ਤੇ ਇਹੀ ਸਾਡਾ ਮਨੋਰਥ ਸੀ ਕਿ ਬੱਚਿਆਂ ਨੂੰ ਗੁਰਮਤਿ ਨਾਲ ਜੋੜੀਏ, ਗੁਰੂ ਘਰ ਨਾਲ ਜੋੜੀਏ, ਗੁਰੂ ਘਰ ਵੱਲ ਆਉਣ ਦਾ ਸੁਭਾਅ ਬਣਾਈਏ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਪੜ੍ਹਾਈ ਦੀ ਥੁੜ ਕਾਰਨ ਮਾਪਿਆਂ ਨੂੰ ਇਹ ਔੜ ਲੱਗੀ ਸੀ ਕਿ ਬੱਚਿਆਂ ਨੂੰ ਪੜ੍ਹਾਈਏ, ਉਹਨਾਂ ਨੇ ਗੁਰੂ ਘਰ ਨਹੀਂ ਦਿਖਾਏ। ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕ ਜੂਨ ਤੋਂ ਤੀਹ ਜੂਨ ਤੱਕ ਸਮਾਂ ਹੁੰਦਾ, ਵਿਹਲੇ ਹੁੰਦੇ ਆ ਬੱਚੇ, ਸਵੇਰੇ ਕਲਾਸਾਂ ਲਾਉਣੀਆਂ, ਸ਼ਾਮ ਨੂੰ। ਤੇ ਇਸ ਕੈਂਪਾਂ ਦਾ ਨਿਚੋੜ ਜੋ ਅਸੀਂ ਪਿੰਡ ਵਾਈਜ਼ ਨੌ ਨੌ ਬੱਚੇ ਕੱਢੇ ਨੇ, ਤੇ ਇਹ ਪੈਂਤੀ ਸੌ ਪੈਂਤੀ ਬੱਚਿਆਂ ਦੇ ਵਿੱਚੋਂ ਜਿਹੜੇ ਨੌ ਨੌ ਬੱਚੇ, ਪੰਜ ਸੌ ਚਾਲੀ ਬੱਚੇ, ਛੇ ਸੌ ਬੱਚਾ ਨਿਕਲਿਆ, ਉਹਨਾਂ ਤੀਹ ਤਰੀਕ ਨੂੰ ਵੱਡਾ ਸਮਾਗਮ ਫਾਫੜੇ ਭਾਈ ਕੇ ਰੱਖਿਆ ਗਾ, ਜਿੱਥੇ ਪੈਂਤੀ ਸੌ ਪੈਂਤੀ ਬੱਚੇ ਸਨਮਾਨਿਤ ਕੀਤੇ ਜਾਣਗੇ। ਉੱਥੇ ਨਾਲ ਹੀ ਜਿਹੜੇ ਨੌ ਬੱਚੇ ਪੋਜੀਸ਼ਨਾਂ ਹਾਸਲ ਕਰਨਗੇ, ਉੱਥੇ ਟੈਸਟ ਵੀ ਹੋਣਾ ਬੱਚਿਆਂ ਦਾ ਤੇ ਉਹਨਾਂ ਨੂੰ ਸਨਮਾਨ ਕੀਤਾ ਜਾਊ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਤੇ ਸਮੁੱਚੀਆਂ ਸ਼ਖਸੀਅਤਾਂ ਆ ਕੇ ਬੱਚਿਆਂ ਨੂੰ ਸਨਮਾਨ ਕਰਨਗੀਆਂ। ਅਤੇ ਨਾਲ ਵੱਡੀ ਗੱਲ, ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੂੜਿਆਂ ਵਾਲੇ ਗੁਰਸਿੱਖ ਬੱਚੇ, ਜਿਵੇਂ ਆਹ ਬੱਚਿਆਂ ਨੂੰ ਵੇਖ ਰਹੇ ਹੋ, ਸਾਬਤ ਸੂਰਤ ਕਕਾਰਾਂ ਵਾਲੇ ਬੱਚਿਆਂ ਨੂੰ ਵੇਖ ਕੇ ਬੱਚਿਆਂ ਦਾ ਮਨ ਕਰੜਾ ਹੁੰਦਾ, ਮਨ ਨੂੰ ਤਸੱਲੀ ਹੁੰਦੀ ਹੈ ਕਿ ਅਸੀਂ ਵੀ ਗੁਰਸਿੱਖੀ ਨਾਲ ਜੁੜੀਏ, ਕਿਉਂਕਿ ਲੱਚਰਪੁਣੇ ਦਾ ਪ੍ਰਸਾਰ ਹੋ ਰਿਹਾ। ਮੋਬਾਈਲ ਖੋਲ੍ਹਦੇ ਹਾਂ, ਟੀਵੀ ਖੋਲ੍ਹਦੇ ਹਾਂ, ਕਿਤੇ ਵੇਖਦੇ ਹਾਂ ਤਾਂ ਲੱਚਰਪਣਾ ਜੋ ਗੁਰਮਤਿ ਤੋਂ ਦੂਰ ਲਿਜਾਣ ਵਾਲੇ ਰਸਤਿਆਂ ਦੇ ਸੁਨੇਹੇ ਮਿਲਦੇ ਆ, ਇਹ ਬਿਰਲੇ ਸੁਨੇਹੇ ਮਿਲਦੇ ਆ। ਮੈਂ ਮਾਪਿਆਂ ਨੂੰ ਵੀ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਬਹੀਰਾ ਘੱਤ ਕੇ ਤੀਹ ਤਰੀਕ ਨੂੰ ਫਾਫੜੇ ਭਾਈ ਕੇ ਵਿਖੇ ਪਹੁੰਚੋ, ਤਾਂ ਕਿ ਤੁਹਾਡੇ ਬੱਚੇ ਗੁਰਮਤਿ ਨਾਲ ਜੁੜ ਸਕਣ। ਤੇ ਮੈਂ ਖਾਸ ਕਰਕੇ ਧੰਨਵਾਦ ਕਰੂੰ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਨੇ ਵੀ ਅੱਜ ਵੀ ਪਿੰਡਾਂ ਦੇ ਵਿੱਚ ਸਮਾਗਮਾਂ 'ਚ ਹਾਜ਼ਰੀ ਲਵਾਈ ਹੈ, ਹੱਲਾਸ਼ੇਰੀ ਦਿੱਤੀ ਹੈ ਕਿ ਜਿੱਥੇ ਵੱਡੇ ਸਮਾਗਮਾਂ 'ਚ ਆਉਣਾ ਉਹਨਾਂ ਨੇ, ਉਹ ਪਿੰਡਾਂ ਵਿੱਚ ਵੀ ਜਾ ਜਾ ਕੇ ਬੱਚਿਆਂ ਨੂੰ ਹੌਸਲਾ ਅਫਜ਼ਾਈ, ਗ੍ਰੰਥੀ ਸਿੰਘਾਂ ਦੀ ਹੌਸਲਾ ਅਫਜ਼ਾਈ, ਮਾਪਿਆਂ ਦੀ ਹੌਸਲਾ ਅਫਜ਼ਾਈ, ਕਮੇਟੀਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਹੈ ਕਿ ਭਾਈ ਸਿੱਖੀ ਦਾ ਸੁਨੇਹਾ ਦੇਣ ਆਏ ਆ, ਆਓ ਜੇ ਸਿੱਖੀ ਦਾ ਸੁਨੇਹਾ ਘਰ ਘਰ ਦੇ ਵਿੱਚ ਆਪਾਂ ਜਿਵੇਂ ਲੈ ਕੇ ਗਏ ਆ, ਹਰ ਇੱਕ ਵਾਰਡ, ਗਲੀ, ਮੁਹੱਲੇ ਦੇ ਵਿੱਚ ਸਤਨਾਮ ਵਾਹਿਗੁਰੂ ਬੋਲੇ ਸੋ ਨਿਹਾਲ ਦੇ ਬੋਲ ਵਾਲੇ ਹੋਣ, ਤਾਂ ਕਿ ਪੰਥ ਦੀ, ਖਾਲਸੇ ਦੀ ਚੜ੍ਹਦੀ ਕਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।